ਲਸਣ ਦਾ ਅਚਾਰ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਹਨ। ਇਹਦੇ ਨਾਲ ਹਾਰਟ ਅਟੈਕ ਵੀ ਨਹੀਂ ਹੁੰਦਾ ਤੇ ਹੋਰ ਕਈ ਬਿਮਾਰੀਆਂ ਨੂੰ ਇਹ ਠੀਕ ਕਰਦਾ ਹੈ। ਇਹਨੂੰ ਆਪਾਂ ਘਰੇ ਤਿਆਰ ਕਰ ਸਕਦੇ ਬੜੇ ਆਸਾਨ ਤਰੀਕੇ ਨਾਲ, ਤੇ ਜਿਹੜੇ ਭੈਣ ਭਰਾ ਘਰੇ ਤਿਆਰ ਨਹੀਂ ਕਰ ਸਕਦੇ ਉਹ ਸਾਡੇ ਕੋਲ ਵੀ ਮੰਗਵਾ ਸਕਦੇ ਨੇ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ, ਤੁਸੀਂ ਅੱਗੇ ਵੀਡੀਓ 'ਚ ਦੇਖੋ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਦੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਜਿਵੇਂ ਤੁਹਾਨੂੰ ਪਤਾ ਕਿ ਬਹੁਤ ਹੀ ਠੰਡ ਚੱਲਦੀ ਪਈ ਆ, ਸਰਦੀਆਂ ਦੇ ਵਿੱਚ ਵੈਸੇ ਵੀ ਆਪਾਂ ਜਿਹੜੀ ਅੱਜ ਵਾਲੀ ਵੀਡੀਓ ਬਣਾ ਰਹੇ ਹਾਂ ਉਹ ਚੀਜ਼ ਖਾ ਸਕਦੇ ਹਾਂ, ਪਰ ਅੱਜ ਕੱਲ੍ਹ ਤੇ ਬਹੁਤ ਹੀ ਜ਼ਿਆਦਾ ਠੰਡ ਚੱਲਦੀ ਪਈ ਆ। ਬਜ਼ੁਰਗਾਂ ਵਾਸਤੇ ਤੇ ਇਹ ਬਹੁਤ ਹੀ ਮਾੜੀ ਆ। ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਖਾਣ ਨੂੰ ਦੇਣੀਆਂ ਚਾਹੀਦੀਆਂ, ਚਾਹੇ ਤੇ ਉਹ ਪੰਜੀਰੀ ਹੋਵੇ, ਚਾਹੇ ਉਹ ਜਿਵੇਂ ਅਦਰਕ ਦਾ ਲਸਣ ਦੀ ਜਿਹੜੀ ਤਰੀ ਹੁੰਦੀ ਆ ਉਹ ਬਣਾ ਕੇ, ਚਾਹੇ ਲਸਣ ਦਾ ਅਚਾਰ। ਅੱਜ ਵਾਲੀ ਵੀਡੀਓ 'ਚ ਆਪਾਂ ਜਿਹੜਾ ਲਸਣ ਵਾਲਾ ਅਚਾਰ ਲੈ ਕੇ ਆਏ ਵੀ ਲਸਣ ਦਾ ਅਚਾਰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ। ਜੇ ਤੁਸੀਂ ਘਰ ਬੈਠੇ ਸਾਡੇ ਕੋਲ ਅਚਾਰ ਮੰਗਵਾਉਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਉੱਤੇ ਦਿੱਤੇ ਨੰਬਰ ਤੇ ਸਾਨੂੰ ਕਾਲ ਕਰ ਸਕਦੇ ਹੋ, ਆਪਾਂ ਤੁਹਾਨੂੰ ਇਹ ਅਚਾਰ ਭੇਜ ਵੀ ਸਕਦੇ ਹਾਂ। ਤੇ ਕਿਵੇਂ ਲੰਬੇ ਟਾਈਮ ਤੱਕ ਇਹ ਅਚਾਰ ਚੱਲ ਸਕਦਾ ਵਾ, ਸਾਰਾ ਕੱਲਾ ਕੱਲਾ ਸਟੈਪ ਤੁਸੀਂ ਦੇਖਿਓ। ਤੁਸੀਂ ਉਹਨੂੰ ਘਰੇ ਵੀ ਤਿਆਰ ਕਰ ਸਕਦੇ ਹੋ ਆਰਾਮ ਦੇ ਨਾਲ, ਤੇ ਜੇ ਨਹੀਂ ਤੁਸੀਂ ਤਿਆਰ ਕਰਨਾ ਚਾਹੁੰਦੇ ਜਾਂ ਕਿਸੇ ਨੂੰ ਸਮਝ ਨਹੀਂ ਲੱਗ ਰਹੀ ਤੇ ਤੁਸੀਂ ਸਾਡੇ ਕੋਲ ਵੀ ਮੰਗਾ ਸਕਦੇ ਹੋ। ਤੇ ਲਸਣ ਦੇ ਅਚਾਰ ਲਈ ਆਪਾਂ ਇਹ ਜਿਹੜਾ ਵਾ ਦੇਸੀ ਲਸਣ ਲਿਆ ਵਾ 1 ਕਿਲੋ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਛਿੱਲ ਲਿਆ, ਫਿਰ ਇਹਨੂੰ ਆਪਾਂ ਵਾਸ਼ ਕਰ ਲਿਆ ਤੇ ਹੁਣ ਚੰਗੀ ਤਰ੍ਹਾਂ ਸੁਕਾ ਲਿਆ। ਅਚਾਰ ਬਣਾਉਣ ਵਾਸਤੇ ਜਿਹੜਾ ਦੇਸੀ ਲਸਣ ਹੀ ਲੈਣਾ ਜ਼ਰੂਰੀ ਹੈ, ਤੇ ਇੱਕ ਆ ਵੀ ਇਹ ਪੂਰਾ ਚੰਗੀ ਤਰ੍ਹਾਂ ਸੁੱਕਾ ਹੋਣਾ ਚਾਹੀਦਾ ਵਾ। ਜੇ ਤੁਹਾਡੇ ਕੋਲ ਟਾਈਮ ਘੱਟ ਹੈ ਤਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਕੱਪੜੇ ਦੇ ਨਾਲ ਚਾਹੇ ਪੱਖੇ ਥੱਲੇ ਇਹਨੂੰ ਸੁਕਾ ਸਕਦੇ ਹੋ, ਅਦਰਵਾਈਜ਼ ਤੁਸੀਂ ਇਹਨੂੰ ਧੁੱਪੇ ਪਹਿਲਾਂ ਚੰਗੀ ਤਰ੍ਹਾਂ ਇਹਦਾ ਪਾਣੀ ਸੁਕਾ ਲੈਣਾ, ਉਸ ਤੋਂ ਬਾਅਦ ਹੀ ਤੁਸੀਂ ਅਚਾਰ ਬਣਾਉਣਾ ਵਾ। ਜੇ ਤੁਸੀਂ ਥੋੜਾ ਜਿਹਾ ਵੀ ਇਹਦੇ ਵਿੱਚ ਜਿਵੇਂ ਪਾਣੀ ਰਹਿ ਗਿਆ ਤੇ ਜਿਹੜਾ ਅਚਾਰ ਆ ਉਹ ਤੁਹਾਡਾ ਖਰਾਬ ਹੋ ਜਾਣਾ ਵਾ। ਤੇ ਅਚਾਰ ਵਾਸਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਦੇਸੀ ਲਸਣ ਇਹੋ ਜਿਹਾ ਹੋਣਾ ਚਾਹੀਦਾ।
ਇਹਨੂੰ ਆਪਾਂ
1 ਕਿਲੋ ਲਸਣ ਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲਿਆ। ਇਹਦੇ ਵਿੱਚ ਆਪਾਂ ਹੋਰ ਕਿਹੜੇ ਕਿਹੜੇ ਮਸਾਲੇ ਪਾ ਰਹੇ ਹਾਂ ਵੀਡੀਓ 'ਚ ਦੇਖਿਓ ਜੀ।
ਉਹ ਤੁਸੀਂ ਅੱਗੇ
ਤੇ ਅਚਾਰ ਜਿਹੜਾ ਆਪਾਂ ਵਾ ਉਹ ਚੁੱਲ੍ਹੇ ਤੇ ਬਣਾ ਰਹੇ ਹਾਂ ਪਿੱਤਲ ਦੀ ਕੜਾਈ ਦੇ ਵਿੱਚ। ਤੇ ਹੁਣ ਅੱਗ ਆਪਾਂ ਬਾਲ ਲਈਏ, ਇਹਦੇ ਉੱਤੇ ਆਪਾਂ ਰੱਖ ਦਿੰਦੇ ਕੜਾਈ। ਇਹਦੇ ਵਿੱਚ ਆਪਾਂ 1 ਕਿਲੋ ਲਸਣ ਦੇ ਵਿੱਚ ਇੱਕ ਮੀਡੀਅਮ ਕੌਲੀ ਜਿਹੜੀ ਉਹ ਤੇਲ ਪਾਵਾਂਗੇ। ਅਚਾਰ ਕੋਈ ਵੀ ਆ ਉਹ ਜਿਹੜਾ ਵਾ ਸਰੋਂ ਦੇ ਤੇਲ ਦੇ ਵਿੱਚ ਹੀ ਤਿਆਰ ਹੁੰਦਾ ਵਾ।
ਨਾਲੇ ਜਿਹੜਾ
ਸਰੋਂ ਦੇ ਤੇਲ ਦੇ ਵਿੱਚ ਅਚਾਰ ਬਣਿਆ ਹੋਵੇ ਉਹਦੀ ਸੈਲਫ ਲਾਈਫ ਜਿਹੜੀ ਉਹ ਵੱਧ ਜਾਂਦੀ ਹੈ। ਹੁਣ ਇਹਨੂੰ ਆਪਾਂ ਤੇਲ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਹੋਣ ਦਿੰਨੇ ਆ। ਅੱਗੇ ਆਪਾਂ ਇਹਦੇ ਵਿੱਚ ਪਹਿਲਾਂ ਕਿਹੜਾ ਮਸਾਲਾ ਪਾਵਾਂਗੇ ਉਹ ਤੁਸੀਂ ਵੀਡੀਓ 'ਚ ਦੇਖਿਓ। ਤੇ ਤੇਲ ਆਪਣਾ ਗਰਮ ਹੋ ਚੁੱਕਾ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਰਤਨਜੋਤ, ਤੇ ਨਾਲ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ ਹਿੰਗ, 1 ਚਮਚ ਵੱਡਾ ਪਾਵਾਂਗੇ ਚ ਕਲੌਂਜੀ, 1 ਚਮਚ ਹੀ ਪਾਵਾਂਗੇ ਰਾਈ ਕਾਲੀ ਤੇ 1 ਚਮਚ ਪੀਲੀ ਰਾਈ, ਤੇ ਨਾਲ ਹੀ 2 ਚਮਚ ਇਹਦੇ ਵਿੱਚ ਪਾ ਦਾਂਗੇ ਆਪਾਂ ਅਜਵਾਇਣ। ਅਜਵਾਇਣ ਜੇ ਤੁਸੀਂ ਪਾਓਗੇ ਤੇ ਅਚਾਰ ਦਾ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ। ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਪਹਿਲਾਂ ਭੁੰਨਾਂਗੇ। ਤੁਸੀਂ ਵੇਖ ਸਕਦੇ ਹੋ ਤੇਲ ਆਪਣਾ ਗਰਮ ਵੀ ਆ ਤੇ ਨਾਰਮਲ ਗਰਮ ਆ। ਪਹਿਲਾਂ ਇਹਨੂੰ ਮੈਂ ਚੰਗੀ ਤਰ੍ਹਾਂ ਹੀਟ ਕਰ ਲਿਆ ਸੀ, ਚੰਗੀ ਤਰ੍ਹਾਂ ਗਰਮ ਕਰ ਲਿਆ ਸੀਗਾ। ਤੇ ਹੁਣ ਇਹਦੇ ਆਪਾਂ ਅੱਗ ਬਿਲਕੁਲ ਘੱਟ, ਤਾਂ ਕਿ ਮਸਾਲੇ ਜਿਹੜੇ ਚੰਗੀ ਤਰ੍ਹਾਂ ਭੁੱਜ ਜਾਣ ਪਰ ਸੜਨ ਨਾ, ਕਿਉਂਕਿ ਜੇ ਮਸਾਲੇ ਇਹਦੇ ਵਿੱਚ ਸੜ ਗਏ ਤੇ ਫਿਰ ਇਹਦਾ ਟੇਸਟ ਅਚਾਰ ਦਾ ਓਨਾ ਵਧੀਆ ਨਹੀਂ ਆਉਣਾ।
ਰੱਖਣੀ ਹੈ,
1-2 ਮਿੰਟ ਜਿਹੜੇ ਮਸਾਲੇ ਸਾਰੇ ਭੁੰਨ ਗਏ ਤਾਂ ਆਪਾਂ ਇਹਦੇ ਵਿੱਚ ਪਾ ਦੇਣਾ ਸਾਰਾ ਲਸਣ।
ਵੈਸੇ ਇਹਨੂੰ ਆਪਾਂ ਚੰਗੀ ਤਰ੍ਹਾਂ ਸੁਕਾਇਆ ਹੋਇਆ, ਪਰ ਫਿਰ ਵੀ ਆਪਾਂ 1-2 ਮਿੰਟ ਹੀ ਸਿਰਫ ਭੁੰਨਣਾ, ਜ਼ਿਆਦਾ ਨਹੀਂ, ਕਿਉਂਕਿ ਜੇ ਜ਼ਿਆਦਾ ਆਪਾਂ ਭੁੰਨਾਂਗੇ ਤਾਂ ਮੁੜ ਕੇ ਇਹਨੇ ਸੌਂ ਜੇ ਜਾਣਾ। ਇਹਨੂੰ ਥੋੜਾ ਜਿਹਾ ਆਪਾਂ ਖੜਾ ਖੜਾ ਲਸਣ ਨੂੰ ਰੱਖਣਾ ਵਾ ਤਾਂ ਕਿ ਆਪਣਾ ਖਾਣ ਦੇ ਵਿੱਚ ਜਿਹੜਾ ਕਰੰਚੀਪਨ ਵੀ ਆਵੇ। ਜਿਵੇਂ ਅੰਬ ਦੇ ਅਚਾਰ ਦੇ ਵਿੱਚ ਆਪਾਂ ਕੱਚਾ ਲਸਣ ਕਈ ਪਾ ਦਿੰਦੇ ਆ ਨਾ, ਤੇ ਉਹ ਵੀ ਕਰੰਚੀਪਨ ਜਿਹਾ ਉਹਦਾ ਹੁੰਦਾ, ਉਹ ਬਹੁਤ ਟੇਸਟੀ ਹੁੰਦਾ ਵਾ। ਕਿੰਨੇ ਕਿੰਨੇ ਖਾਧਾ ਅੰਬ ਦਾ ਅਚਾਰ ਤੇ ਲਸਣ ਦਾ ਅਚਾਰ ਮਿਕਸ, ਉਹ ਜ਼ਰੂਰ ਦੱਸਿਓ ਜੇ। ਬਸ 1-2 ਮਿੰਟ ਆਪਾਂ ਇਹਨਾਂ ਨੂੰ ਭੁੰਨ ਕੇ ਤੇ ਇਹਦੇ ਵਿੱਚ ਆਪਾਂ ਮਸਾਲੇ ਮਿਕਸ ਕਰ ਦੇਣੇ। 1-2 ਮਿੰਟ ਭੁੰਨਣ ਤੋਂ ਬਾਅਦ ਚ ਆਪਾਂ ਇਹਦੇ ਵਿੱਚ ਇਹ ਜਿਹੜੇ ਮਸਾਲੇ ਪਾ ਰਹੇ ਆ, ਤੁਸੀਂ ਦੇਖ ਸਕਦੇ ਹੋ ਜਿਹੜੇ ਮੇਰੇ ਹੱਥ 'ਚ ਕੌਲੀ ਆ, ਇਹਦੇ ਵਿੱਚ ਆਪਾਂ ਧਨੀਆ, ਕਾਲੀ ਮਿਰਚ, ਜੀਰਾ, ਸੌਂਫ, ਮੇਥੇ, ਇਹ ਸਾਰੀਆਂ ਚੀਜ਼ਾਂ ਨੂੰ ਭੁੰਨ ਕੇ ਚੰਗੀ ਤਰ੍ਹਾਂ ਪੀਸਿਆ ਹੋਇਆ ਵਾ, ਕਿਉਂਕਿ ਇਹ ਮਸਾਲੇ ਦੀ ਮੈਨੂੰ ਬਹੁਤ ਜ਼ਰੂਰਤ ਪੈਂਦੀ ਆ। ਆਪਾਂ ਅਚਾਰ ਬਣਾਉਂਦੇ ਰਹਿੰਦੇ ਜਿਵੇਂ ਤੁਹਾਨੂੰ ਪਤਾ, ਇਸ ਕਰਕੇ ਮੈਂ ਇਕੱਠਾ ਹੀ ਸਾਰਾ ਭੁੰਨ ਕੇ ਰੱਖ ਲਿਆ। ਤੇ ਇਹ 4 ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਤੇ ਕਿੰਨੇ ਕੁ ਭੁੰਨਣੇ ਮਸਾਲੇ, ਹੋਰ ਕਿਹੜੇ ਕਿਹੜੇ ਮਸਾਲੇ ਇਹਦੇ ਵਿੱਚ, ਉਹ ਤੁਸੀਂ ਸਾਰੀ ਮੇਰੀ ਪਿਛਲੀ ਅਚਾਰਾਂ ਵਾਲੀ ਵੀਡੀਓ ਵੇਖ ਸਕਦੇ ਹੋ। ਇਹਦੇ ਵਿੱਚ ਆਪਾਂ ਇਲਾਚੀ ਵੀ ਪਾਈ ਆ, ਇਹਦੇ ਵਿੱਚ ਦਾਲਚੀਨੀ ਵੀ ਪਾਈ ਆ। ਇਹ ਸਾਰੇ ਮਸਾਲੇ ਪਾ ਕੇ ਆਪਾਂ ਇਹਦੇ ਵਿੱਚ ਪਾ ਦਾਂਗੇ 1 ਚਮਚ ਹਲਦੀ ਪਾਊਡਰ, ਨਾਲ 1 ਚਮਚ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ ਤਿੱਖੇਪਨ ਵਾਸਤੇ, ਤੇ 1 ਚਮਚ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਲਾਲ ਮਿਰਚ, ਇਹ ਤੁਹਾਨੂੰ ਪਤਾ ਤਿੱਖੀ ਨਹੀਂ ਹੁੰਦੀ। ਤੇ 2 ਚਮਚ ਇਹਦੇ ਵਿੱਚ ਪਾ ਰਹੇ ਆਪਾਂ ਨਮਕ, 2 ਤੋਂ 2.5 ਚਮਚ ਤੁਸੀਂ ਇਹਦੇ ਵਿੱਚ ਕਿਲੋ ਦੇ ਵਿੱਚ ਅਚਾਰ 'ਚ ਨਮਕ ਪਾ ਦੇਣਾ, ਕਿਉਂਕਿ ਨਮਕ ਤੇ ਤੇਲ ਜਿਹੜਾ ਵਾ ਉਹ ਜਿੰਨਾ ਹੀ ਇਹਦੇ ਵਿੱਚ ਵਧੀਆ ਪਿਆ ਹੋਊਗਾ, ਉਸੇ ਤਰ੍ਹਾਂ ਜਿਹੜਾ ਅਚਾਰ ਆ ਉਹ ਵਧੀਆ ਰਹੂਗਾ, ਨਾਲੇ ਕਿ ਖਰਾਬ ਵੀ ਨਹੀਂ ਹੁੰਦਾ ਤੇ ਨਾਲੇ ਇਹਦਾ ਟੇਸਟ ਵਧੀਆ ਆਉਂਦਾ। ਤੇ ਲੋ ਜੀ, ਆਪਣਾ ਇਹ ਅਚਾਰ ਜਿਹੜਾ ਝਟਪਟ ਤਿਆਰ ਹੋ ਚੁੱਕਿਆ ਲਸਣ ਦਾ। ਕਿਉਂਕਿ ਕਈ ਬੀਬੀਆਂ ਬਹੁਤ ਆਲਸੀ ਹੁੰਦੀਆਂ, ਮੈਂ ਵੀ ਕਿਸੇ ਵੇਲੇ ਆਲਸ ਕਰ ਜਾਂਦੀ ਹਾਂ ਵੀ ਲਸਣ ਜਿਹੜਾ ਵਾ ਉਹ ਛਿੱਲਣਾ ਨਹੀਂ, ਸਬਜ਼ੀ 'ਚ ਪਾਉਣਾ ਨਹੀਂ, ਟਾਈਮ ਲੱਗੂਗਾ। ਇਦਾਂ ਤੁਸੀਂ ਅਚਾਰ ਬਣਾ ਕੇ ਰੱਖੋ। ਰੋਟੀ ਦੇ ਨਾਲ ਜਿਹੜਾ ਲਸਣ ਦਾ ਅਚਾਰ ਖਾਣਾ ਬਹੁਤ ਜ਼ਰੂਰੀ ਹੁੰਦਾ, ਖਾਸ ਕਰਕੇ ਸਰਦੀਆਂ ਦੇ ਵਿੱਚ ਲਸਣ ਖਾਣਾ ਬਹੁਤ ਜ਼ਰੂਰੀ ਹੁੰਦਾ। ਜਿਨ੍ਹਾਂ ਨੂੰ ਵਾਤ ਤੇ ਕਫ ਦੀ ਪ੍ਰੋਬਲਮ ਰਹਿੰਦੀ ਹੈ ਨਾ, ਤੁਸੀਂ ਲਸਣ ਦਾ ਅਚਾਰ ਜ਼ਰੂਰ ਬਣਾ ਕੇ ਖਾਓ। ਜੇ ਤੁਸੀਂ ਲਸਣ ਦਾ ਅਚਾਰ ਨਹੀਂ ਪਾਉਣਾ ਤੇ ਤੁਸੀਂ ਲਸਣ ਤੇ ਅਦਰਕ ਦੀ ਤਰੀ, ਕੋਈ ਕਹਿੰਦਾ ਉਹਨੂੰ, ਕੋਈ ਉਹਨੂੰ ਕੜ੍ਹੀ ਕਹਿ ਦਿੰਦਾ ਵਾ, ਕੋਈ ਉਹਨੂੰ ਛਿੱਟ ਕਹਿ ਦਿੰਦਾ, ਉਹ ਤੁਸੀਂ ਬਣਾ ਕੇ ਖਾ ਸਕਦੇ ਹੋ ਹਫ਼ਤੇ ਦੇ ਵਿੱਚ 1-2 ਵਾਰੀ। ਤੇ ਉਹਦੀ ਵੀਡੀਓ ਵੀ ਆਪਾਂ ਜਲਦੀ ਤਿਆਰ ਕਰਕੇ ਚੈਨਲ ਤੇ ਪਾਵਾਂਗੇ। ਬਾਕੀ ਜਿਵੇਂ ਆਪਾਂ ਤੁਹਾਨੂੰ ਦੱਸਿਆ, ਵਾਤ ਤੇ ਕਫ ਵਾਲੇ ਆ ਉਹ ਗਰਮੀ ਸਰਦੀ ਇਹਨੂੰ ਖਾ ਸਕਦੇ ਆ ਅਚਾਰ ਨੂੰ, ਤੇ ਜਿਹੜੇ ਪਿੱਤ ਪ੍ਰਕਿਰਤੀ ਵਾਲੇ ਆ ਉਹ ਤੁਸੀਂ ਇਕੱਲਾ ਸਰਦੀ ਦੇ ਵਿੱਚ ਹੀ ਲਸਣ ਦਾ ਅਚਾਰ ਖਾ ਸਕਦੇ ਹੋ। ਲਸਣ ਦਾ ਅਚਾਰ ਖਾਣ ਦੇ ਬਹੁਤ ਫਾਇਦੇ ਆ। ਇੱਕ ਤਾਂ ਗੋਡੇ ਗਿੱਟੇ ਇਹ ਨਹੀਂ ਦੁਖਦੇ ਹੈਗੇ, ਇੱਕ ਜਿਵੇਂ ਵਾਤ ਕਫ ਤੁਹਾਨੂੰ ਦੱਸਿਆ ਇਹ ਪ੍ਰੋਬਲਮ ਨਹੀਂ ਹੁੰਦੀ, ਦੂਜੀ ਆ ਹਾਰਟ ਅਟੈਕ ਦੀ ਪ੍ਰੋਬਲਮ ਨੂੰ ਵੀ ਇਹ ਲਸਣ ਦਾ ਅਚਾਰ ਠੀਕ ਕਰਦਾ ਵਾ। ਕਦੀ ਵੀ ਤੁਹਾਨੂੰ ਇਹ ਹਾਰਟ ਅਟੈਕ ਨਹੀਂ ਹੋਣ ਦਊਗਾ, ਕਿਉਂਕਿ ਖੂਨ ਨੂੰ ਸ਼ੁੱਧ ਕਰਦਾ ਤੇ ਨਾਲ ਜਿਹਨੂੰ ਕਹਿ ਸਕਦੇ ਖੂਨ ਨੂੰ ਪਤਲਾ ਕਰਦਾ। ਹੁਣ ਕਈ ਲੋਕ ਕਹਿੰਦੇ ਨਾ ਸਵੇਰੇ ਉੱਠ ਕੇ ਇੱਕ ਲਸਣ ਦੀ ਤਰੀ ਜਾਂ ਇੱਕ ਤਾਂ ਦੋ ਜਿਹੜੀ ਉਹ ਖਾ ਲਓ ਤੁਸੀਂ, ਪਰ ਉਹ ਫਿਰ ਖਾਣ ਵਾਸਤੇ ਪ੍ਰੋਬਲਮ ਆ ਵੀ ਜਿਨ੍ਹਾਂ ਨੇ ਜੌਬ ਤੇ ਜਾਣਾ, ਡਿਊਟੀ ਤੇ ਜਾਣਾ ਵਾ, ਮੂੰਹ ਦੇ ਵਿੱਚੋਂ ਸਮੈਲ ਆਉਂਦੀ ਆ, ਤੇ ਉਹਦਾ ਇਹ ਹੱਲ ਹੈਗਾ ਕਿ ਤੁਸੀਂ ਆਪਣੇ ਟਿਫਨ ਦੇ ਵਿੱਚ ਲਸਣ ਦਾ ਅਚਾਰ, ਚਾਹੇ ਸਵੇਰੇ ਪਰੌਂਠੀ ਖਾ ਰਹੇ ਹੋ ਉਹਦੇ ਨਾਲ ਲਸਣ ਦਾ ਅਚਾਰ, ਚਾਹੇ ਰਾਤ ਨੂੰ ਤੁਸੀਂ ਲਸਣ ਦਾ ਅਚਾਰ ਜਿਹੜਾ ਖਾ ਸਕਦੇ ਹੋ। ਇਹਦੇ ਨਾਲ ਤੁਹਾਡੇ ਮੂੰਹ ਦੇ ਵਿੱਚੋਂ ਸਮੈਲ ਨਹੀਂ ਆਊਗੀ। ਜਿਹੜਾ ਆਪਾਂ 1-2 ਮਿੰਟ ਇਹਨੂੰ ਪਹਿਲਾਂ ਭੁੰਨਿਆ ਵਾ, ਕੱਚਾ ਪਾਣੀ ਦਾ ਕੱਢ ਦਿੱਤਾ ਵਾ, ਤੇ ਲਸਣ ਦਾ ਅਚਾਰ ਖਾਓਗੇ ਤੇ ਬਿਲਕੁਲ ਵੀ ਬੈਡ ਸਮੈਲ ਨਹੀਂ ਆਊਗੀ ਮੂੰਹ ਦੇ ਵਿੱਚੋਂ। ਤੇ ਲਓ ਜੀ, ਆਪਣਾ ਗੱਲਾਂ ਗੱਲਾਂ ਦੇ ਵਿੱਚ ਲਸਣ ਦਾ ਅਚਾਰ ਤਿਆਰ ਹੋ ਚੁੱਕਾ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ।
ਪੂਰੇ ਮਸਾਲੇ ਜਿਹੜੇ ਆ ਇਹਦੇ ਵਿੱਚ ਇੱਕ ਦਿਨ ਤੋਂ ਬਾਅਦ ਚ ਰਚਣਗੇ। ਇਹਨੂੰ ਆਪਾਂ ਬਸ ਹੁਣ ਧੁੱਪ ਲਵਾਉਣੀ ਹੈ ਇੱਕ ਦਿਨ ਦੀ ਤੇ ਸਾਰੇ ਮਸਾਲੇ ਜਿਹੜੇ ਆ ਲਸਣ ਦੇ ਵਿੱਚ ਰਚ ਜਾਣੇ ਆ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧੀ ਕੁ ਕੌਲੀ ਜਿਹੜੀ ਹੈ, ਇਹ ਵਾਲੀ ਕੌਲੀ ਮੈਂ ਜਿਹੜੀ ਆ, ਇਹ ਅੱਧੀ ਕੌਲੀ ਇਹਦੇ ਵਿੱਚ ਪਾਉਂਗੀ ਸਿਰਕਾ। ਜੇ ਤੁਸੀਂ ਖੱਟਾ ਖਾਣਾ ਪਸੰਦ ਨਹੀਂ ਕਰਦੇ ਤੇ ਤੁਸੀਂ ਸਿਰਫ 2 ਚਮਚ ਇਹਦੇ ਵਿੱਚ ਸਿਰਕਾ ਪਾ ਲੈਣਾ ਤਾਂ ਕਿ ਇਹਦੀ ਜਿਹੜੀ ਹੈ ਲਾਈਫ ਵਧੀਆ ਰਵੇ, ਕਿਉਂਕਿ ਇਹਦੇ ਵਿੱਚ ਆਪਾਂ ਹੋਰ ਕੋਈ ਵੀ ਜਿੰਨੇ ਵੀ ਆਪਾਂ ਅਚਾਰ ਬਣਾਉਂਦੇ ਉਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼, ਕੋਈ ਕੈਮੀਕਲ ਵਗੈਰਾ ਨਹੀਂ ਵਰਤਦੇ। ਬਸ ਜੇ ਵਰਤਾਂਗੇ ਆਪਾਂ ਤਾਂ ਉਹਦੇ ਵਿੱਚ ਥੋੜਾ ਜਿਹਾ ਸਿਰਕਾ, ਸਿਰਕੇ ਦੇ ਨਾਲ ਜਿਹੜਾ ਅਚਾਰ ਆ ਉਹ ਵਧੀਆ ਰਹਿੰਦਾ ਵਾ, ਜਲਦੀ ਖਰਾਬ ਨਹੀਂ ਹੁੰਦਾ। ਤੇ ਇਹ ਆਪਣਾ ਅਚਾਰ ਤਿਆਰ ਹੋ ਚੁੱਕਾ। ਤੇ ਬਾਕੀ ਇਹ ਜਿਹੜੇ ਅਚਾਰ ਆ ਆਪਾਂ ਤਾਜ਼ੇ ਤਾਜ਼ੇ ਹੀ ਤਿਆਰ ਕਰਦੇ ਹਾਂ, ਜਿਵੇਂ ਕਿਸੇ ਭੈਣ ਭਰਾ ਨੇ ਮੰਗਾਏ ਹੋ ਉਹਨਾਂ ਵਾਸਤੇ ਆਪਾਂ ਸਪੈਸ਼ਲ ਤਾਜ਼ਾ ਹੀ ਅਚਾਰ ਬਣਾ ਕੇ ਭੇਜਦੇ ਹਾਂ। ਜੇਕਰ ਤੁਸੀਂ ਸਾਡੇ ਕੋਲ ਅਚਾਰ ਮੰਗਵਾਉਣਾ ਚਾਹੁੰਦੇ ਹੋ, ਆਪਾਂ ਦੁਬਾਰਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਵੀਡੀਓ ਦੇ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ ਆਪਣਾ ਆਰਡਰ ਜਿਹੜਾ ਤੁਸੀਂ ਦੱਸ ਸਕਦੇ ਹੋ। ਕੱਲਾ ਲਸਣ ਦਾ ਅਚਾਰ ਨਹੀਂ, ਕਿਸੇ ਵੀ ਕਿਸਮ ਦਾ ਅਚਾਰ, ਚਾਹੇ ਉਹ ਅਦਰਕ ਦਾ ਹੋਵੇ, ਚਾਹੇ ਲਸਣ ਦਾ ਹੋਵੇ, ਗਾਜਰ ਗੋਭੀ ਦਾ ਹੋਵੇ, ਚਾਹੇ ਔਲੇ ਦਾ ਹੋਵੇ, ਭਰਵਾਂ ਮਿਰਚ, ਖੱਟਾ ਮਿੱਠਾ ਨਿੰਬੂ, ਅੰਬ ਦਾ ਅਚਾਰ, ਕਿਸੇ ਵੀ ਕਿਸਮ ਦਾ ਉਹ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਨਾਲ ਤੁਸੀਂ ਔਲੇ ਦਾ ਗੁੜ ਵਾਲਾ ਕੇਸਰ ਵਾਲਾ ਮੁਰੱਬਾ ਵੀ ਮੰਗਾ ਸਕਦੇ ਹੋ ਸਾਡੇ ਤੋਂ, ਤੇ ਹਰ ਕਿਸਮ ਦੀ ਤੁਸੀਂ ਪੰਜੀਰੀ ਵੀ ਮੰਗਾ ਸਕਦੇ ਹੋ। ਲੋਹੇ ਦੇ ਬਰਤਨ ਤੇ ਮਿੱਟੀ ਦੇ ਬਰਤਨ ਵੀ ਤੁਸੀਂ ਮੰਗਾ ਸਕਦੇ ਹੋ ਸਾਡੇ ਕੋਲ। ਤੇ ਹੁਣ ਕਈ ਭੈਣ ਭਰਾ ਤੇ ਜਿਹੜੇ ਇੰਡਕਸ਼ਨ ਚੁੱਲ੍ਹੇ ਉਹ ਵੀ ਸਾਡੇ ਕੋਲ ਹੀ ਮੰਗਾ ਰਹੇ ਕਿ ਮੈਡਮ ਤੁਹਾਡੀ ਤਸੱਲੀ ਬਖਸ਼ ਆ ਤੇ ਤੁਸੀਂ ਇਹ ਸਾਨੂੰ ਚੀਜ਼ ਭੇਜੋ। ਜਿਵੇਂ ਵਿਸ਼ਵਾਸ ਹੋ ਜਾਂਦਾ ਨਾ ਵੀ ਬਹੁਤ ਦੇਰ ਦੇ ਮੈਨੂੰ ਦੇਖਦੇ ਆ ਤੇ ਮੇਰੇ ਤੇ ਵਿਸ਼ਵਾਸ ਆ, ਤੇ ਆਪਾਂ ਵੀ ਚਲੋ ਉਹਨਾਂ ਦੇ ਵਿਸ਼ਵਾਸ ਤੇ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰਦੇ ਆ। ਸੋ ਇਹ ਅਚਾਰ ਆਪਣਾ ਬਣ ਚੁੱਕਾ ਹੈ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਤੇ ਜੇ ਤੁਸੀਂ ਘਰੇ ਅਚਾਰ ਬਣਾਇਆ ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ ਜੇ ਕਿ ਤੁਹਾਨੂੰ ਕਿੱਦਾਂ ਦਾ ਲੱਗਾ ਇਹ ਅਚਾਰ। ਤੇ ਬਾਕੀ ਜੇ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾ ਹੀ ਭੁੱਲਿਓ ਜੀ ਬੈਲ ਬਟਨ ਦਬਾਉਣਾ ਤਾਂ ਕਿ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਕਰਦੇ ਜੀ ਇੱਥੇ ਐਂਡ, ਤੇ ਸਰਦੀ ਸਰਦੀ ਲਸਣ ਦਾ ਅਚਾਰ ਖਾ ਕੇ ਕਰਦੇ ਇੰਜੋਏ। ਮਿਲਦੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।